ਇੱਕ ਬੇਟਾ ਮਾਂ ਦੇ ਸਿਰ 'ਚ ਮਿਰਚਾਂ ਕੁੱਟਣ ਵਾਲਾ ਪੱਥਰ ਦਾ ਘੋਟਣਾ ਮਾਰਦਾ। ਮਾਂ ਦੇ ਸਿਰ 'ਚ ਜਿਵੇਂ ਹੀ ਉਹ ਲੱਗਦਾ, ਮਾਂ ਦੇ ਦੁਆਰਾ ਸਿਰ ਫੜਿਆ ਜਾਂਦਾ ਤੇ ਉਹ ਨੀਚੇ ਬੈਠ ਜਾਂਦੀ ਹੈ। ਖੂਨ ਦੀਆਂ ਤਤੀਰੀਆਂ ਪੈ ਰਹੀਆਂ ਸੀ। ਇਸੇ ਦੇ ਦੌਰਾਨ ਪਿਤਾ ਜਿਹੜਾ ਉਹ ਗੈਲਰੀ ਦੇ ਵਿੱਚੋਂ ਆਉਂਦਾ ਤੇ ਸਾਹਮਣੇ ਇਹ ਮੰਜ਼ਰ ਦੇਖਦਾ ਤੇ ਉਸ ਦੇ ਦੁਆਰਾ ਆਪਣਾ ਫੋਨ ਕੱਢਿਆ ਜਾਂਦਾ ਤੇ ਕਿਸੇ ਨੂੰ ਫੋਨ ਮਿਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਜਿਵੇਂ ਉਹ ਫੋਨ ਮਿਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਬੇਟਾ ਉਸਦੇ ਕੋਲ ਜਾਂਦਾ ਤੇ ਇੱਕ ਵਾਰ ਉਸ ਦੇ ਵੀ ਸਿਰ ਦੇ ਵਿੱਚ ਕਰ ਦਿੰਦਾ, ਜਾਣੀ ਕਿ ਆਪਦੇ ਖੁਦ ਦੇ ਬਾਪ ਦੇ ਸਿਰ ਦੇ ਵਿੱਚ ਵੀ ਉਹਦੇ ਦੁਆਰਾ ਉਹੀ ਘੋਟਣਾ ਮਾਰ ਦਿੱਤਾ ਜਾਂਦਾ। ਬਾਪ ਵੀ ਨੀਚੇ ਡਿੱਗ ਪੈਂਦਾ। ਇਸ ਤੋਂ ਬਾਅਦ ਉਹ ਤੜਪਣਾ ਸ਼ੁਰੂ ਕਰਦਾ। ਬੇਟੇ ਦੇ ਦੁਆਰਾ ਇੱਕ ਰੱਸੀ ਚੱਕੀ ਜਾਂਦੀ ਹੈ ਤੇ ਉਸ ਦੇ ਨਾਲ ਉਸਦੇ ਗਲ ਦੇ ਵਿੱਚ ਪਾਇਆ ਜਾਂਦਾ ਤੇ ਤੜਪਦੇ ਹੋਏ ਬਾਪ ਦੇ ਹੀ ਗਲ ਨੂੰ ਫਾਹਾ ਦੇ ਦਿੱਤਾ ਜਾਂਦਾ, ਉਸ ਨੂੰ ਘੁੱਟ ਦਿੱਤਾ ਜਾਂਦਾ ਉਸ ਰੱਸੀ ਦੀ ਮਦਦ ਦੇ ਨਾਲ ਤੇ ਬਾਪ ਉੱਥੇ ਹੀ ਤੜਪਦਾ ਹੋਇਆ ਦਮ ਤੋੜ ਦਿੰਦਾ। ਫਿਰ ਇਹ ਬੇਟਾ ਮਾਂ ਤੇ ਬਾਪ ਦੀਆਂ ਲਾਸ਼ਾਂ ਦੇ ਕੋਲ ਕਾਫੀ ਸਮਾਂ ਬੈਠਾ ਰਹਿੰਦਾ। ਉਦੋਂ ਤੱਕ ਬੈਠਾ ਰਹਿੰਦਾ ਜਦੋਂ ਤੱਕ ਇਸ ਨੂੰ ਕਨਫਰਮ ਨਹੀਂ ਹੋ ਗਿਆ ਕਿ ਦੋਨੋਂ ਹੁਣ ਮਰ ਚੁੱਕੇ ਨੇ। ਦੋਨਾਂ ਦੇ ਨੱਕ ਦੇ ਉੱਪਰ ਹੱਥ ਰੱਖ ਕੇ ਇਸ ਦੇ ਦੁਆਰਾ ਸਾਹ ਚੈੱਕ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਆਪਦੇ ਹੀ ਘਰ ਦੇ ਬੇਸਮੈਂਟ ਦੇ ਵਿੱਚ ਜਾਂਦਾ। ਘਰ ਦੇ ਵਿੱਚ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ ਤੇ ਇਸੇ ਵਜ੍ਹਾ ਦੇ ਕਾਰਨ ਆਰੀ ਵਗੈਰਾ ਵੀ ਪਏ ਹੋਏ ਸੀ। ਇਸ ਦੇ ਦੁਆਰਾ ਇੱਕ ਆਰੀ ਚੱਕੀ ਜਾਂਦੀ ਹੈ, ਬਾਹਰ ਆਉਂਦਾ ਜਿੱਥੇ ਮਾਂ-ਬਾਪ ਦਾ ਕਤਲ ਕੀਤਾ ਸੀ। ਉੱਥੇ ਆ ਕੇ ਪਹਿਲਾਂ ਪਿਓ ਦੇ ਤਿੰਨ ਟੁਕੜੇ ਕਰਦਾ ਤੇ ਫਿਰ ਮਾਂ ਦੇ ਤਿੰਨ ਟੁਕੜੇ ਕਰਦਾ ਤੇ ਉਸ ਤੋਂ ਬਾਅਦ ਫਿਰ ਤੋਂ ਬੇਸਮੈਂਟ ਦੇ ਵਿੱਚ ਜਾਂਦਾ ਔਰ ਛੇ ਗੱਟੇ ਲੈ ਕੇ ਆਉਂਦਾ ਸੀਮੈਂਟ ਵਾਲੇ ਤੇ ਉਹਨਾਂ ਦੇ ਵਿੱਚ ਉਹਨਾਂ ਛੇਆਂ ਟੁਕੜਿਆਂ ਨੂੰ ਭਰਦਾ, ਆਪਦੀ ਉਸੇ ਗੱਡੀ ਦੇ ਵਿੱਚ ਰੱਖਦਾ ਜੋ ਉਸਦੇ ਪਿਤਾ ਦੇ ਵੱਲੋਂ ਉਸ ਨੂੰ ਗਿਫਟ ਕੀਤੀ ਗਈ ਸੀ। ਲਾਸ਼ਾਂ ਗੱਡੀ ਦੇ ਵਿੱਚ ਰੱਖ ਕੇ ਜੌਨਪੁਰ ਤੋਂ ਗੱਡੀ ਤੋਰਦਾ ਤੇ ਉਸ ਤੋਂ ਬਾਅਦ ਉੱਥੋਂ ਠੀਕ 70 ਕਿਲੋਮੀਟਰ ਦੂਰ ਵਾਰਾਣਸੀ ਦੇ ਵਿੱਚ ਲੈ ਕੇ ਜਾਂਦਾ। ਉੱਥੇ ਲਿਜਾ ਕੇ ਇਹਦੇ ਦੁਆਰਾ ਇੱਕ ਨਦੀ ਦੇ ਵਿੱਚ ਲਾਸ਼ਾਂ ਸੁੱਟੀਆਂ ਜਾਂਦੀਆਂ ਤਾਂ ਕਿ 70 ਕਿਲੋਮੀਟਰ ਦੇ ਵਿੱਚ ਕੋਈ ਥਾਣਾ ਨਹੀਂ ਆਇਆ ਹੋਣਾ, ਕੋਈ ਚੈੱਕ ਪੋਸਟ ਨਹੀਂ ਆਇਆ ਹੋਣਾ ਜਿੱਥੇ ਪੁਲਿਸ ਇਸ ਨੂੰ ਫੜ ਸਕਦੀ ਹੋਵੇ। ਪਰ ਇਹ ਪੁਲਿਸ ਦੀ ਨਾਕਾਮਯਾਬੀ ਕਹੀ ਜਾ ਸਕਦੀ ਹੈ ਕਿ 70 ਕਿਲੋਮੀਟਰ ਦੂਰ ਦੋ ਲਾਸ਼ਾਂ ਨੂੰ ਲੈ ਕੇ ਜਾ ਪਹੁੰਚਿਆ ਤੇ ਉਸ ਤੋਂ ਬਾਅਦ ਨਦੀ ਦੇ ਵਿੱਚ ਸੁੱਟਿਆ ਤੇ ਉੱਥੇ ਜਾ ਕੇ ਇਹਨੂੰ ਪਤਾ ਸੀ ਕਿ ਮੈਂ ਕਾਫੀ ਜ਼ਿਆਦਾ ਗਲਤ ਕੰਮ ਕੀਤਾ। ਇਸੇ ਵਜ੍ਹਾ ਦੇ ਕਾਰਨ ਇਹ ਗੰਗਾ ਨਦੀ ਦੇ ਵਿੱਚ ਇਸ਼ਨਾਨ ਕਰਦਾ ਤਾਂ ਕਿ ਉਸਦੇ ਪਾਪ ਧੋਤੇ ਜਾ ਸਕਣ। ਪਰ ਹੁਣ ਸਵਾਲ ਸੀ ਕਿ ਆਖਰਕਾਰ ਇਸ ਬੇਟੇ ਦੇ ਦੁਆਰਾ ਇਹ ਸਭ ਕੁਝ ਕੀਤਾ ਕਿਉਂ ਗਿਆ ਤੇ ਆਖਰਕਾਰ ਇਹ ਫੜਿਆ ਕਿਵੇਂ ਗਿਆ, ਪੁਲਿਸ ਨੇ ਇਸ ਨੂੰ ਅਰੈਸਟ ਕਿਵੇਂ ਕਰ ਲਿਆ? ਤਾਂ ਜੌਨਪੁਰ ਦਾ ਰਹਿਣ ਵਾਲਾ 37 ਕੁ ਸਾਲ ਦਾ ਅੰਬੇਸ਼, ਇਸ ਦੇ ਮਾਂ ਦਾ ਨਾਮ ਬਬੀਤਾ ਜੋ 63 ਸਾਲ ਦੀ ਸੀ ਤੇ ਪਿਤਾ ਦਾ ਨਾਮ ਸ਼ਾਮ ਬਹਾਦਰ ਜੋ ਕਿ 65 ਕੁ ਸਾਲ ਦੀ ਉਮਰ ਦਾ ਸੀ। ਇਹ ਸਭ ਜੌਨਪੁਰ ਦੇ ਵਿੱਚ ਰਹਿੰਦੇ ਸੀ। ਇਸੇ ਦੌਰਾਨ ਬੇਟੇ ਦੇ ਦੁਆਰਾ ਪੜ੍ਹਾਈ ਕੀਤੀ ਜਾਂਦੀ ਹੈ ਕਲਕੱਤੇ ਦੇ ਵਿੱਚ ਤੇ ਉਹਦੇ ਦੁਆਰਾ ਬੀਟੈਕ ਦੀ ਡਿਗਰੀ ਵੀ ਹਾਸਲ ਕਰ ਲਈ ਜਾਂਦੀ ਹੈ ਤੇ ਉੱਥੇ ਹੀ ਉਸਦੇ ਦੁਆਰਾ ਜੌਬ ਵੀ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸੇ ਦੌਰਾਨ ਲੋਕਡਾਊਨ ਲੱਗਦਾ ਤੇ ਲੋਕਡਾਊਨ ਦੇ ਵਿੱਚ ਉਸ ਦੀ ਮੁਲਾਕਾਤ ਇੱਕ ਲੜਕੀ ਦੇ ਨਾਲ ਹੁੰਦੀ ਆ ਤੇ ਉਸ ਦੇ ਦੁਆਰਾ ਉਸ ਲੜਕੀ ਦੇ ਨਾਲ ਵਿਆਹ ਕਰਵਾ ਲਿਆ ਜਾਂਦਾ। ਆਪਦੇ ਮਾਪੇ ਨੂੰ ਦੱਸੇ ਬਿਨਾਂ ਦੋ ਬੱਚੇ ਵੀ ਪੈਦਾ ਹੋ ਜਾਂਦੇ ਨੇ। ਪਰ ਇਹ ਲੜਕੀ ਮੁਸਲਮਾਨ ਸੀ, ਜਿਸ ਵਜ੍ਹਾ ਦੇ ਕਾਰਨ ਜਦੋਂ ਮਾਂ-ਬਾਪ ਨੂੰ ਪਤਾ ਲੱਗਿਆ ਕਿ ਸਾਡੇ ਬੇਟੇ ਨੇ ਵਿਆਹ ਕਰਵਾ ਲਿਆ ਤੇ ਇਹ ਲੜਕੀ ਮੁਸਲਮਾਨ ਆ, ਤਾਂ ਉਹਨਾਂ ਦੁਆਰਾ ਲੜਕੀ ਨੂੰ ਐਕਸੈਪਟ ਕਰਨ ਤੋਂ ਮਨਾ ਕਰ ਦਿੱਤਾ ਜਾਂਦਾ। ਹੁਣ ਹੌਲੀ-ਹੌਲੀ ਸਮਾਂ ਗੁਜ਼ਰਦਾ ਹੈ, ਕਲਕੱਤੇ ਰਹਿ ਰਿਹਾ ਸੀ, ਮਾਂ-ਬਾਪ ਜੌਨਪੁਰ ਦੇ ਵਿੱਚ ਰਹਿ ਰਹੇ ਸੀ ਤੇ ਇਸੇ ਦੇ ਦੌਰਾਨ ਪਤੀ ਤੇ ਪਤਨੀ ਦੇ ਵਿਚਕਾਰ ਵੀ ਲੜਾਈਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਲੜਾਈਆਂ ਇੰਨੀਆਂ ਜ਼ਿਆਦਾ ਵੱਧਦੀਆਂ ਨੇ ਕਿ ਗੱਲ ਤਲਾਕ ਤੱਕ ਜਾ ਪਹੁੰਚਦੀ ਹੈ। ਤਾਂ ਇਸੇ ਦੇ ਚੱਲਦਿਆਂ ਬੇਟਾ ਜਿਹੜਾ ਉਹ ਆਪਦੇ ਮਾਂ-ਬਾਪ ਦੇ ਕੋਲ ਵੀ ਆ ਕੇ ਰਹਿਣਾ ਸ਼ੁਰੂ ਕਰ ਦਿੰਦਾ ਤੇ ਉਹਦੇ ਦੁਆਰਾ ਮਾਂ-ਬਾਪ ਨੂੰ ਦੱਸਿਆ ਜਾਂਦਾ ਕਿ ਉਹ ਮੇਰੇ ਤੋਂ ਤਲਾਕ ਲੈਣਾ ਚਾਹੁੰਦੀ ਆ।
ਤੇ ਮੈਂ ਇਸ ਨੂੰ ਤਲਾਕ ਦੇਣਾ ਵੀ ਚਾਹੁੰਦਾ। ਮਾਂ-ਬਾਪ ਦੇ ਦੁਆਰਾ ਵੀ ਕਿਹਾ ਜਾਂਦਾ ਕਿ ਸਾਨੂੰ ਤਾਂ ਉਹ ਪਹਿਲਾਂ ਹੀ ਪਸੰਦ ਨਹੀਂ, ਕਿਉਂਕਿ ਉਹ ਮੁਸਲਿਮ ਆ ਤੇ ਇਸੇ ਵਜ੍ਹਾ ਦੇ ਕਾਰਨ ਤੂੰ ਤਲਾਕ ਦੇ ਦੇ। ਤਾਂ ਉਸ ਤੋਂ ਬਾਅਦ ਅੰਬੇਸ਼ ਦੇ ਦੁਆਰਾ ਪਤਨੀ ਨਾਲ ਇਹ ਗੱਲਬਾਤ ਕੀਤੀ ਜਾਂਦੀ ਹੈ। ਪਤਨੀ ਦੇ ਦੁਆਰਾ ਵੀ ਹਾਮੀ ਭਰ ਦਿੱਤੀ ਜਾਂਦੀ ਹੈ ਕਿ ਮੈਂ ਤੈਥੋਂ ਤਲਾਕ ਲੈਣ ਦੇ ਲਈ ਤਿਆਰ ਹਾਂ, ਪਰ ਉਸ ਦੇ ਬਦਲੇ ਦੇ ਵਿੱਚ ਮੈਨੂੰ ਮੇਨਟੇਨੈਂਸ ਚਾਹੀਦਾ। ਪਤੀ ਦੇ ਦੁਆਰਾ ਇਹ ਗੱਲ ਮਾਂ-ਬਾਪ ਦੇ ਨਾਲ ਕੀਤੀ ਜਾਂਦੀ ਹੈ ਕਿ ਉਹ ਮੈਥੋਂ ਤਲਾਕ ਲੈਣ ਦੇ ਲਈ ਤਾਂ ਜ਼ਰੂਰ ਤਿਆਰ ਆ, ਪਰ ਮੇਨਟੇਨੈਂਸ ਮੰਗ ਰਹੀ ਆ। ਤਾਂ ਇਸ ਦੇ ਉੱਤੇ ਮਾਂ-ਬਾਪ ਦੇ ਦੁਆਰਾ ਬੇਟੇ ਨੂੰ ਕਿਹਾ ਜਾਂਦਾ ਕਿ ਇਸ ਵਕਤ ਸਾਡੇ ਕੋਲ ਪੈਸੇ ਨਹੀਂ ਹੈਗੇ, ਸੋ ਮੇਨਟੇਨੈਂਸ ਦਾ ਇੰਤਜ਼ਾਮ ਹੈ ਜਿਹੜਾ ਉਹ ਤੂੰ ਖੁਦ ਕਰ ਲਾ, ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ। ਤਾਂ ਇਸ ਗੱਲ ਦੇ ਉੱਤੇ ਬੇਟਾ ਭੜਕਦਾ, ਆਪਦੇ ਮਾਂ-ਬਾਪ ਨੂੰ ਇਹ ਗੱਲ ਕਹਿੰਦਾ ਕਿ ਤੁਸੀਂ ਮੇਰੀਆਂ ਭੈਣਾਂ ਦਾ ਜ਼ਿਆਦਾ ਖਿਆਲ ਰੱਖਦੇ ਹੋ, ਉਹਨਾਂ ਨੂੰ ਪੈਸਾ ਦਿੰਦੇ ਹੋ, ਮੈਨੂੰ ਕੁਝ ਵੀ ਨਹੀਂ ਦਿੰਦੇ, ਤੇ ਸ਼ਾਇਦ ਤੁਸੀਂ ਪ੍ਰਾਪਰਟੀ ਵੀ ਉਹਨਾਂ ਦੇ ਨਾਮ ਹੀ ਲਗਵਾ ਦਿਓ। ਤੇ ਇਹ ਕਹਿੰਦੇ ਹੀ ਰਸੋਈ ਦੇ ਵਿੱਚ ਪਏ ਹੋਏ ਸਲਵੱਟੇ ਜਾਂ ਫਿਰ ਪੱਥਰ ਦੇ ਇੱਕ ਘੋਟਣੇ ਨੂੰ ਚੱਕਿਆ ਜਾਂਦਾ ਉਸਦੇ ਦੁਆਰਾ ਤੇ ਆਪਦੀ ਮਾਂ ਦੇ ਸਿਰ ਦੇ ਵਿੱਚ ਮਾਰ ਦਿੱਤਾ ਜਾਂਦਾ। ਮਾਂ ਉੱਥੇ ਹੀ ਡਿੱਗ ਪੈਂਦੀ ਆ ਤੇ ਉਸ ਤੋਂ ਬਾਅਦ ਪਿਤਾ ਦੇ ਦੁਆਰਾ ਦੇਖਿਆ ਜਾਂਦਾ ਤਾਂ ਪਿਤਾ ਦੇ ਵੀ ਸਿਰ ਦੇ ਵਿੱਚ ਵਾਰ ਕਰਦਾ, ਦੋਨਾਂ ਨੂੰ ਮਾਰਦਾ, ਗੱਡੀ ਦੇ ਵਿੱਚ ਰੱਖਦਾ, ਕੱਟਦਾ, ਵੱਢਦਾ, ਬੋਰੀਆਂ ਦੇ ਵਿੱਚ ਭਰਦਾ, ਗੱਡੀ 'ਚ ਰੱਖਦਾ ਤੇ ਉਸ ਤੋਂ ਬਾਅਦ ਨਹਿਰ ਦੇ ਵਿੱਚ ਸੁੱਟ ਕੇ ਇਸ਼ਨਾਨ ਕਰਕੇ ਵਾਪਸ ਆ ਜਾਂਦਾ। ਪਰ ਇਸ ਦੇ ਦੁਆਰਾ ਦਾ ਫੋਨ ਵੀ ਬੰਦ ਕਰ ਲਿਆ ਗਿਆ ਸੀ। ਇਸੇ ਦੌਰਾਨ ਪਿਤਾ ਦੇ ਦੁਆਰਾ ਜਿਹੜੀ ਲਾਸਟ ਕਾਲ ਕੀਤੀ ਗਈ ਸੀ, ਮਿਸ ਕਾਲ ਗਈ ਸੀ, ਉਹ ਆਪਦੀ ਬੇਟੀ ਬਬੀਤਾ ਨੂੰ ਫੋਨ ਕਰ ਰਿਹਾ ਸੀ ਕਿ ਬੇਟਾ ਜਿਹੜਾ ਉਹ ਕਾਤਲ ਬਣ ਚੁੱਕਿਆ ਹੈ, ਮਾਂ ਨੂੰ ਉਸ ਦੇ ਦੁਆਰਾ ਮਾਰ ਦਿੱਤਾ ਹੈ। ਪਰ ਉਹ ਫੋਨ ਲੱਗ ਨਹੀਂ ਸੀ ਪਾਇਆ, ਪਰ ਉਹ ਮਿਸ ਕਾਲ ਉਸਦੇ ਕੋਲ ਜ਼ਰੂਰ ਪਹੁੰਚ ਗਈ ਸੀ। ਉਸਦੇ ਦੁਆਰਾ ਉਸ ਮਿਸ ਕਾਲ ਨੂੰ ਦੇਖ ਕੇ, ਕਿਉਂਕਿ ਇਹ ਕਾਫੀ ਜ਼ਿਆਦਾ ਲੇਟ ਸਮੇਂ ਦੇ ਉੱਤੇ ਮਿਸ ਕਾਲ ਮਾਰੀ ਗਈ ਸੀ, ਬਾਰ-ਬਾਰ ਬੇਟੀ ਦੇ ਦੁਆਰਾ ਬਾਪ ਨੂੰ ਫੋਨ ਕੀਤਾ ਜਾਂਦਾ, ਮਾਂ ਨੂੰ ਫੋਨ ਕੀਤਾ ਜਾਂਦਾ, ਭਰਾ ਨੂੰ ਫੋਨ ਕੀਤਾ ਜਾਂਦਾ, ਪਰ ਤਿੰਨੋਂ ਲਗਾਤਾਰ ਫੋਨ ਚੱਕ ਨਹੀਂ ਸੀ ਰਹੇ। ਤਾਂ ਇਸੇ ਵਜ੍ਹਾ ਦੇ ਕਾਰਨ ਜਦੋਂ 2 ਤੋਂ 4 ਦਿਨ ਗੁਜ਼ਰਦੇ ਨੇ ਤਾਂ 11 ਦਸੰਬਰ 2025 ਨੂੰ ਬੇਟੀ ਦੇ ਦੁਆਰਾ ਪੁਲਿਸ ਸਟੇਸ਼ਨ ਦੇ ਵਿੱਚ ਉਹਨਾਂ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾ ਦਿੱਤੀ ਜਾਂਦੀ ਆ। ਪੁਲਿਸ ਦੇ ਦੁਆਰਾ ਸਭ ਨੂੰ ਭਾਲਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਉਹ ਕਿਤੇ ਮਿਲਦੇ ਨਹੀਂ। ਪੁਲਿਸ ਦੇ ਦੁਆਰਾ ਤਿੰਨਾਂ ਦੇ ਫੋਨ ਆ ਜਿਹੜੇ, ਉਹਨਾਂ ਦੀ ਲੋਕੇਸ਼ਨ ਤੇ ਉਹਨਾਂ ਨੂੰ ਟਰੇਸ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ। ਤਾਂ ਇਸੇ ਦੌਰਾਨ ਪੁਲਿਸ ਨੂੰ ਅੰਬੇਸ਼ ਦੇ ਫੋਨ ਦੀ ਲੋਕੇਸ਼ਨ ਮਿਲ ਜਾਂਦੀ ਹੈ, ਕਿਉਂਕਿ ਉਹ ਚੱਲ ਰਿਹਾ ਸੀ। ਤੇ ਇਸੇ ਤੋਂ ਬਾਅਦ ਪੁਲਿਸ ਦੇ ਦੁਆਰਾ ਸਭ ਤੋਂ ਪਹਿਲਾਂ ਅੰਬੇਸ਼ ਨੂੰ ਚੱਕਿਆ ਜਾਂਦਾ। ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਤੇਰੇ ਮਾਂ-ਬਾਪ ਕਿੱਥੇ ਆ ਤੇ ਤੂੰ ਇਸ ਸਮੇਂ ਕਿੱਥੇ ਸੀ? ਉਹਦੇ ਦੁਆਰਾ ਕਿਹਾ ਜਾਂਦਾ ਕਿ ਮੈਂ ਮਾਂ-ਬਾਪ ਨੂੰ ਹੀ ਭਾਲ ਰਿਹਾ ਸੀ। ਪੁਲਿਸ ਦੇ ਦੁਆਰਾ ਕਿਹਾ ਜਾਂਦਾ ਕਿ ਤੂੰ ਪੁਲਿਸ ਦੀ ਮਦਦ ਕਿਉਂ ਨਹੀਂ ਲੈਤੀ? ਤਾਂ ਇਸ ਦਾ ਉਹਦੇ ਕੋਲ ਜਵਾਬ ਨਹੀਂ ਸੀ। ਦੂਸਰਾ, ਉਹ ਲਗਾਤਾਰ ਜਿਹੜੀਆਂ ਸਟੋਰੀਆਂ ਸੁਣਾ ਰਿਹਾ ਸੀ, ਉਹਨਾਂ ਦੇ ਵਿੱਚ ਵੀ ਹਲਕਾ ਹਲਕਾ ਫਰਕ ਮੌਜੂਦ ਸੀ, ਹਰ ਵਾਰ ਸਟੋਰੀ ਅਲੱਗ ਹੁੰਦੀ ਸੀ। ਤਾਂ ਇਸੇ ਦੇ ਚੱਲਦਿਆਂ ਪੁਲਿਸ ਦੇ ਦੁਆਰਾ ਉਸ ਦੇ ਨਾਲ ਸਖਤੀ ਨਾਲ ਗੱਲਬਾਤ ਕੀਤੀ ਜਾਂਦੀ ਹੈ। ਤਾਂ ਉਹਦੇ ਦੁਆਰਾ ਦੱਸਿਆ ਜਾਂਦਾ ਕਿ ਮੈਂ ਮਾਂ ਤੇ ਬਾਪ ਦੋਨਾਂ ਦਾ ਕਤਲ ਕਰ ਦਿੱਤਾ ਹੈ ਤੇ ਨਹਿਰ 'ਚ ਸੁੱਟਤਾ। ਹੁਣ ਇਹ ਤਸਵੀਰ ਦੇਖੋ, ਇਸ ਦੇ ਵਿੱਚ ਰਾਤ ਦੇ ਹਨੇਰੇ 'ਚ, ਠੰਡੀ ਰਾਤ ਆ, ਧੁੰਦ ਵੀ ਪੈ ਰਹੀ ਹੈ, ਇਸ ਦੇ ਵਿੱਚ ਪੁਲਿਸ ਆ ਜਿਹੜੀ ਉਹ ਉਸੇ ਨਦੀ ਦੇ ਵਿੱਚ ਭਾਲ ਕਰ ਰਹੀ ਹੈ ਉਸਦੇ ਮਾਂ-ਬਾਪ ਦੇ ਸਰੀਰ ਦੀ, ਬਾਡੀਜ਼ ਦੇ ਪਾਰਟਸ ਦੀ, ਤਾਂ ਕਿ ਉਹ ਮਿਲ ਸਕਣ। ਪਰ ਇਸ ਆਪਰੇਸ਼ਨ ਦੇ ਦੌਰਾਨ ਸਿਰਫ ਤੇ ਸਿਰਫ ਪਿਤਾ ਦੇ ਸਰੀਰ ਦੇ ਇੱਕ ਅੰਗ ਦੀ ਬੋਰੀ ਮਿਲ ਪਾਉਂਦੀ ਹੈ, ਹੋਰ ਕੁਝ ਵੀ ਨਹੀਂ ਮਿਲ ਪਾਉਂਦਾ, ਜਾਣੀ ਕਿ ਸਿਰਫ ਇੱਕ ਬੋਰੀ। ਤੇ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਇਹ ਰੈਸਕਿਊ ਆਪਰੇਸ਼ਨ ਹੈ ਜਿਹੜਾ ਉਹ ਰੋਕ ਦਿੱਤਾ ਜਾਂਦਾ। ਹੁਣ ਜਰਾ ਸੋਚੋ, ਇੱਕ ਕਲਯੁਗੀ ਬੇਟੇ ਦੇ ਦੁਆਰਾ ਕਿਸ ਤਰ੍ਹਾਂ ਦਾ ਕਦਮ ਚੱਕਿਆ ਗਿਆ, ਆਪਣੇ ਮਾਂ-ਬਾਪ ਨੂੰ ਮਾਰ ਦਿੱਤਾ ਗਿਆ। ਉਸ ਦੀਆਂ ਤਿੰਨ ਭੈਣਾਂ ਜਿਹੜੀਆਂ ਉਹ ਸਿਰਫ ਤੇ ਸਿਰਫ ਆਪਣੇ ਮਾਂ-ਬਾਪ ਦੇ ਆਖਰੀ ਦਰਸ਼ਨ ਕਰਨ ਨੂੰ ਵੀ ਤਰਸ ਰਹੀਆਂ ਨੇ, ਕਿਉਂਕਿ ਬੇਟੇ ਨੇ ਮਾਂ-ਬਾਪ ਨਾਲ ਅਜਿਹਾ ਕੁਝ ਕਰਤਾ ਸੀ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ।